ਆਪ ਸਭ ਦਾ ਸਾਡੇ YouTube channel 'ਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਸਿੱਧ ਚਾਨੋ ਜੀ ਦੇ ਦਰਸ਼ਨ ਕਰਾਵਾਂਗੇ ਸਮੈਲਾ ਦਰਬਾਰ ਤੇ। ਸ਼ੇਖੂਪੁਰ ਤੋਂ ਸਮੈਲਾ ਦਰਬਾਰ ਤੱਕ ਦੀ ਯਾਤਰਾ। ਚੈਨਲ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਸਮੈਲੇ ਨੂੰ ਜਾ ਰਹੇ ਹਾਂ। ਰਸਤੇ ਵਿੱਚ ਕਿੰਨੇ ਜ਼ਿਆਦਾ ਪਹਾੜ ਹਨ, ਜਿਨ੍ਹਾਂ ਨੂੰ ਦੇਖ ਕੇ ਮਨ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ ਅਤੇ ਬਹੁਤ ਸਾਰੇ ਕੁਦਰਤ ਦੇ ਕੁਦਰਤ ਦੇ ਨਜ਼ਾਰੇ ਦੇਖੇ। ਸਭ ਪਾਸੇ ਹਰਿਆਲੀ ਦੇਖ ਕੇ ਮਨ ਨੂੰ ਮੇਰੇ ਬਹੁਤ ਸ਼ਾਂਤੀ ਹੋਈ। ਜੈ ਹੋ ਬਾਬਾ ਸਿੱਧ ਚਾਨੋ ਜੀ ਦੀ। ਥੋੜੇ ਹੀ ਸਮੇਂ ਵਿੱਚ ਅਸੀਂ ਸਮੈਲਾ ਦਰਬਾਰ ਤੇ ਪੁੱਜ ਜਾਵਾਂਗੇ। ਜੈ ਹੋ ਬਾਬਾ ਸਿੱਧ ਚਾਨੋ ਜੀ।
ਸਮੈਲੇ ਨੂੰ ਜਾ ਰਹੇ ਹਾਂ। ਰਸਤੇ ਵਿੱਚ ਕਿੰਨੇ ਜ਼ਿਆਦਾ ਪਹਾੜ ਹਨ, ਜਿਨ੍ਹਾਂ ਨੂੰ ਦੇਖ ਕੇ ਮਨ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ ਅਤੇ ਬਹੁਤ ਸਾਰੇ ਕੁਦਰਤ ਦੇ ਕੁਦਰਤ ਦੇ ਨਜ਼ਾਰੇ ਦੇਖੇ। ਸਭ ਪਾਸੇ ਹਰਿਆਲੀ ਦੇਖ ਕੇ ਮਨ ਨੂੰ ਮੇਰੇ ਬਹੁਤ ਸ਼ਾਂਤੀ ਹੋਈ। ਜੈ ਹੋ ਬਾਬਾ ਸਿੱਧ ਚਾਨੋ ਜੀ ਦੀ। ਥੋੜ੍ਹੇ ਹੀ ਸਮੇਂ ਵਿੱਚ ਅਸੀਂ ਸਮੈਲਾ ਦਰਬਾਰ ਤੇ ਪੁੱਜ ਜਾਵਾਂਗੇ। ਜੈ ਹੋ ਬਾਬਾ ਸਿੱਧ ਚਾਨੋ ਜੀ।
ਦਰਸ਼ਨ ਕਰੋ ਭਗਤੋ ਸਮੈਲਾ ਦਰਬਾਰ ਦੇ। ਜੈ ਹੋ ਬਾਬਾ ਸਿੱਧ ਚਾਨੋ ਬਲੀ ਜੀ। ਬਾਬਾ ਜੀ ਦੇ ਲੰਗਰ ਅਟੂਟ ਵਰਤ ਰਹੇ ਹਨ। ਬਾਬਾ ਜੀ ਦਾ ਸਾਲ ਦਾ ਦਹਾਜਾ ਚੱਲ ਰਿਹਾ ਹੈ। ਦਰਸ਼ਨ ਕਰੋ ਭਗਤੋ ਬਾਬਾ ਸਿੱਧ ਚਾਨੋ ਜੀ ਦੇ ਦਰਬਾਰ ਸਮੈਲੇ ਦੇ। ਜੈ ਹੋ ਬਾਬਾ ਸਿੱਧ ਚਾਨੋ ਜੀ।